ਹਾਏ ਬਾਬਲ ਜੋ ਕੱਟ ਹਾਏ ਸਾਵਲ ਦੀ ਆਈ, ਉਹ ਵਸਦੀਆਂ ਰਹਿਣ ਤੇਰੀਆਂ ਕਿਆ ਬਾਤ ਆ, ਮੈਂ ਤੇ ਮਾੜੀਆਂ ਵੇ ਉਹ ਬਾਬਲਾ।
ਚੌਲਾਂ ਦਾ ਸੱਟਾ ਦੇਦਾ ਪਹਿਲਾਂ ਹੀ। ਹਾਂ, ਉਹਨਾਂ ਨੂੰ ਗਾਣਾ ਨਹੀਂ ਆਉਂਦਾ ਤੇ
ਹਾਏ ਵੇ ਕਰਮੀਆਂ, ਹਾਏ ਵੇ ਬਾਬਲਾ, ਉਹ ਵਸਦੀਆਂ ਰਹਿਣ ਤੇਰੀਆਂ ਆ ਮੈਂ ਤੇ ਉਹ ਮਾੜੀਆਂ ਵੇ, ਉਹ ਵਸਦਾ ਰਵੇ ਤੇਰਾ ਸ਼ਹਿਰ, ਉਹ ਵਸਦਾ ਰਵੇ ਤੇਰਾ ਸ਼ਹਿਰ।
ਝੋਨਾ ਹੀ ਲਾਇਆ ਉਹਨਾਂ ਦਾ ਆਪਾਂ। ਜੇ ਤੇ ਗਿਆਰਾਂ ਸੌ ਤੋਂ ਵੱਧ ਜਿੰਨੇ ਮਿਲੇ ਮੇਰੇ।
ਅੱਧੀ ਰਾਤ ਵਾਲੇ ਕਿੱਧਰ ਦੀ ਆਏ ਆ? ਰਾਹੀ ਰਾਤਾਂ ਪਾਉਣੇ ਈ।
ਚਲੋ ਆਪਾਂ ਤੇ ਪੀਏ। ਆ ਪੀ ਲਾ ਭੈਣੇ, ਚੁੰਨੀ ਚੁੱਕ ਲੈ, ਆ ਜਾ। ਮੇਰੀ ਗੱਲ ਸੁਣ, ਕਿੰਨੇ ਪੈਸੇ ਮੰਗਣੇ ਆ? ਕਿੰਨੇ ਹੈਂ? ਆਹੋ, ਝੋਨਾ ਹੀ ਲਾਇਆ ਉਹਨਾਂ ਦਾ ਆਪਾਂ। ਹੈਂ, ਉਹਨਾਂ ਮੰਗ ਜਿੰਨੇ ਉਹਨਾਂ ਦੇ ਦੇਣੇ ਆ।
ਚੱਲ ਇਕੱਤੀ ਸੌ।
ਆ ਵੇਲਾ, ਅੱਧ ਅੱਧ ਤੇ ਆ ਗਈ
ਬਾਬਾ ਜੀ, ਤੁਸੀਂ ਦੱਸੋ।
ਹੈ।
ਕਿੰਨੇ ਮੰਗੀ ਹੈ?
ਮੇਰੇ ਵੱਲੋਂ ਤਾਂ ਭਾਵੇਂ ਜਿੰਨਾ ਮਰਜ਼ੀ ਮੰਗ ਲਓ। ਉਹਨਾਂ ਜੇ ਤੁਸੀਂ ਇਕੱਤੀ ਸੌ ਮੰਗਿਆ, ਉਹਨਾਂ ਗਿਆਰਾਂ ਸੌ ਦੇਣਾ ਜੀ।
ਹਾਂਜੀ।
ਹਾਂ, ਇਕੱਤੀ ਸੌ ਨਾ ਉਹਨਾਂ ਦੇਣਾ ਤੇ ਨਾ ਆਪਾਂ ਨੂੰ ਮਿਲਣਾ, ਠੀਕ ਹੈ? ਪਰ ਅੱਧੋ ਅੱਧ ਜੇ ਜਿੰਨੇ ਮਿਲੇ।
ਚਲੋ ਗਿਆਰਾਂ।
ਹਾਂ, ਜੇ ਜੇ ਤੇ ਗਿਆਰਾਂ ਸੌ ਤੋਂ ਵੱਧ ਜਿੰਨੇ ਮਿਲੇ ਮੇਰੇ। ਪੱਕਾ ਸਹੁੰ ਖਾ ਤੇ ਸਹੁੰ ਹੀ ਵੱਡੇ ਮਹਾਰਾਜ ਦੀ। ਪਿੱਛੇ ਪਿੱਛੇ ਉੱਥੇ ਗਾਸ਼, ਉੱਥੇ ਜਾ, ਉੱਥੇ ਜਾ।
ਹਾਂਜੀ। ਪ੍ਰਾਹੁਣਾ ਕਿੰਨਾ ਕਾਲਾ।
ਭਾਈਆ, ਬੜੇ ਟਾਈਮ ਨਾਲ ਆ ਗਏ ਜੇ। ਹੈਂ, ਰਾਹ ਭੁੱਲ ਗਿਆ ਕਿਤੇ? ਕੱਲ ਨੂੰ ਸਾਡੇ ਨਾ ਕਿ ਵੀ ਕੁੜੀ ਭੁੱਲ ਗਈ ਸਾਡੀ। ਹਾਂ ਰਾਹ ਤੇਰੇ ਸਹੁਰੇ ਤੈਨੂੰ ਤਾਂ ਰਾਹ ਤੇ ਪ- ਉਂਗਲਾਂ ਤੇ ਪਤਾ ਹੋਣਾ ਜਿਹਦਾ ਵੀ ਇੱਥੇ ਆਹ ਪਿੰਡ ਆ, ਇੱਥੇ ਆਹ ਪਿੰਡ ਆ। ਹਾਂ ਹੈਂ? ਹਾਂ, ਪਹਿਲਾਂ ਲਾਗੇ ਲੱਭਣਾ ਸੀ ਨਾ ਫਿਰ। ਹੈਂ, ਸਵਾਦ ਆ ਭਈਆ।
ਕਹਿੰਦਾ ਲੈ, ਕਹਿੰਦਾ ਲੈ।
ਲੈ ਤੇ ਕੀ ਲਿਆਂਦਾ ਕੀ ਫਿਰ? ਕਿਰਪਾਨ ਨਾ ਵੜ ਦੋ।
ਭਾਈਆ ਸ਼ੁਕਰ ਕਰ ਗਿਆ, ਜ਼ਿਆਦੇ ਨਹੀਂ ਮੰਗ ਲਏ ਜਿੰਨੇ ਹਿਸਾਬ ਨਾਲ ਤੂੰ ਲੇਟ ਆ, ਤੈਨੂੰ ਲੇਟ ਫੀਸ ਲੱਗੀ ਨਾਲ, ਲੇਟ ਫੀਸ ਨਾਲ ਲਾ ਕੇ। ਹੈਂ, ਉਹ ਆਖਣ ਤੇ ਡਈਆਂ ਕੁੜੀਆਂ ਇਕਵੰਜਾ ਸੌ
ਕਹਿੰਦੇ ਆ, ਜਿੰਨਾ ਕਹਿੰਦੇ ਆ, ਜਿੰਨਾ ਕਹਿੰਦੇ ਆ।
ਆਖਣ ਤੇ ਡਈਆਂ ਕੁੜੀਆਂ ਇਕਵੰਜਾ ਸੌ ਦੋ।
ਪਹਿਲਾਂ ਤਾਂ ਪਿੰਡ ਨਹੀਂ ਲੱਭਦਾ।
ਹਾਂ, ਆਹ ਤੇ ਕੁੜੀ ਦੋ ਵਾਰੀ ਤੇ ਵਿਚਾਰੀ ਰੋ ਉੱਠੀ ਆ ਵੀ ਆਇਆ ਨਹੀਂ ਆ ਮੁੰਡਾ। ਹਾਂ ਹਾਂ ਹਾਂ
ਨਹੀਂ ਠੀਕ ਆ, ਨਹੀਂ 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 ਠੀਕ ਆ, ਗਰਮੀ ਚ ਖਿਲਾਰ ਛੱਡੋ ਪ੍ਰਾਹੁਣੇ ਨੂੰ।
ਲੈ ਹੈਂ
ਕੈਂਚੀ ਬੜੀ ਵੱਡੀ।
ਹੈਂ ਪਾਪਾ ਯਾਰ ਦੰਦਾਂ ਨਾ ਕੱਢ ਦੇ। ਹੈਂ, ਓਏ ਭਾਈਆ ਦੰਦਾਂ ਨਾ ਕੱਢ ਦੇ, ਨਹੀਂ ਕੈਂਚੀ ਨਾ ਕੱਢੀ ਜਾਂਦੀ ਤੇ। ਹਾਂ, ਤਾੜੀਆਂ।
ਹਾਂਜੀ, ਬੱਚੀ ਦੀਆਂ ਲਾਵਾਂ ਤੋਂ ਬਾਅਦ ਸੰਗਤ ਜੀ ਮਿਲਣੀ ਦੀ ਰਸਮ ਹੋਣ ਹੋਣ ਜਾ ਰਹੀ ਆ। ਆ ਜਿਹੜੇ ਤੁਸੀਂ ਚੇਅਰ ਤੇ ਬੈਠੇ ਦੇਖ ਰਹੇ ਜੇ ਦੋਵਾਂ ਜੋੜਾ, ਇਹ ਬੱਚੀ ਦਾ ਫਾਦਰ ਸਾਹਿਬ ਤੇ ਬੱਚੀ ਦੀ ਮਦਰ ਆ। ਤੁਹਾਨੂੰ ਦੱਸਿਆ ਸੀਗਾ ਕਿ ਇਹ ਹੈਂਡੀਕੈਪਡ ਹੋਣ ਦਾ ਕਰਕੇ ਤੁਰ ਫਿਰ ਨਹੀਂ ਸਕਦੇ, ਜਿਹਦਾ ਕਰਕੇ ਚੇਅਰ ਦੇ ਉੱਤੇ ਬੈਠ ਕੇ ਇਹਨਾਂ ਦੀਆਂ ਮਿਲਣੀਆਂ ਹੋ ਰਹੀਆਂ ਜੀ।
ਮੈਂ ਕਿਹਾ ਨਾਲ ਹੋਇਓ, ਨਾਲ ਹੋਇਓ, ਨਾਲ ਨਾਲ ਹੋਇਓ, ਕਿਉਂਕਿ ਇਧਰੋਂ ਨਾਲ ਹੋਇਓ, ਨਾਲ ਇਹ ਸਾਈਡ ਆਇਓ ਨਾ, ਇੱਧਰ ਆਓ ਨਾਲ। ਨਾ ਉਹਨਾਂ ਦਾ ਅੱਗੇ ਜਗ੍ਹਾ ਉਹਦੀ ਵੀ ਆਇਓ ਨਾਲ। ਉੱਥੇ ਕਰੋ, ਹੁਣ ਕੁਰਸੀ ਤੇ ਆ ਮੁੰਡੇ ਹਾਂ ਬਾਈ ਇੱਥੇ ਇੱਧਰ ਆਇਓ।
ਨਾਲ ਹੋਇਓ ਜੀ।
ਵੀਰੇ ਜੇ ਤੋਂ ਲਈ ਜਿੱਦਾਂ ਮੈਂ ਮੋਟਰਸਾਈਕਲ ਪਾਇਆ ਚੌਕੀ ਟੇਬਲ ਤੇ ਲੰਮੇ ਪਾਉਣਾ ਹੀ।
ਹਾਂਜੀ ਹਾਂਜੀ, ਪਾਓ ਹਾਰ, ਪਹਿਲਾਂ ਪਾਓ ਹਾਰ, ਪਾਓ ਜੀ, ਪਾਓ ਹਾਰ ਪਾਓ।
ਇੱਧਰ ਆਇਓ ਅੱਗੋਂ ਅੱਗੋਂ ਆਇਓ।
ਆਪੋ ਆਪਣੀ ਖਾਈ ਦੀ ਹੁੰਦੀ ਆ, ਖਵਾਈ ਦੀ ਹੁੰਦੀ ਆ। ਨਹੀਂ, ਇਹ ਖਵਾਈ ਦੀ ਹੁੰਦੀ ਗੁਰੂਆ।
ਉਹ ਫਿਰ
ਕੋਈ ਨਹੀਂ, ਮੇਰੇ ਕੰਮ ਆ ਜੂ।
ਹੈਂ ਸਿਆਣੀ, ਮੈਂ ਇੱਧਰ ਦੇਣਾ, ਤੂੰ ਇੱਧਰ ਦੇ ਲਈ, ਕੁੜੀ ਨੂੰ ਜ਼ਿਆਦਾ ਦੇਵਾਂਗੇ, ਠੀਕ ਆ? ਹੈਂ ਰੱਖੀਏ ਨਹੀਂ ਆ ਬਰਫੀ ਜੀ ਸਾਈਡ ਤੋਂ ਜੇ ਖਾਣਾ ਪਿਆ। ਹੁਣ ਨਹੀਂ ਕੁਝ ਵੀ ਪਾਇਆ ਚ, ਸਵੇਰੇ ਮਿੱਠਾ ਸੋਡਾ ਪਾਇਆ ਸੀ ਆ। ਉਹ ਘਰੇ ਜਾ ਕੇ ਅਸਰ ਕਰਨਾ ਤੇਰੇ ਤੇ।
ਦੂਰ ਆ, ਜਾਂਦੇ ਜਾਂਦੇ ਹੋਈ ਜਾਣਾ।
ਹਾਂ, ਉਹ ਮਤਲਬ ਕਿ ਸਾਨੂੰ ਇਹ ਵੀ ਅਸੀਂ ਡਾਕਟਰ ਨੂੰ ਕਿਹਾ ਵੀ ਇੱਥੇ ਨਾ ਅਸੀਂ ਤੰਗ ਹੋਈਏ। ਹਾਂ, ਆ ਲੈ ਆ ਲੈ ਭਾਈ ਸ਼ਗਨ। ਹਾਂ, ਤੁਸੀਂ ਗੁੜੀਆਂ ਨੂੰ ਦੇ ਦਿਓ। ਹਾਂ, ਰੱਖ ਦੇ ਸ਼ਗਨ ਕੇ। ਹੂੰ ਹਾਂ ਭਾਈ, ਉਹ ਤੂੰ ਨਹੀਂ ਲੈਣੇ। ਚੰਗਾ ਚੰਗਾ ਗੁੜੀਆ, ਵਾਹਿਗੁਰੂ ਤੈਨੂੰ ਖੁਸ਼ ਰੱਖੇ। ਚੰਗਾ, ਹਾਂ, ਤੁਹਾਨੂੰ ਦੋਵਾਂ ਨੂੰ ਖੁਸ਼ ਰੱਖੇ ਹਨਾ। ਔਖਾ ਸੌਖਾ ਵਿਚਾਰਾ ਚੱਲੀ ਜਾਈ ਇਹਨੂੰ।
ਚੱਲ ਚੱਲੇ ਬਾਬਾ ਜੀ।
ਨਹੀਂ, ਅਜੇ ਨਹੀਂ ਜਾਣਾ, ਗੁੜੀਆ ਤੋਰ ਕੇ ਜਾਵਾਂਗੇ, ਠੀਕ ਆ? ਉਹ ਤਾਂ ਮੈਂ ਇਹਨਾਂ ਨੂੰ ਆਖਣ ਡਿਆ ਵੀ ਚੰਗ, ਬਹੁਤ ਬਹੁਤ ਧੰਨਵਾਦ ਤੁਹਾਡਾ। ਹਾਂ ਹਾਂ ਹਾਂ, ਪੀਲਾ ਪੀਲਾ ਰੱਬ ਦਾ ਨਾਂ ਲੈ ਕੇ। ਹੈਂ, ਲੂਣ ਵਾਲਾ ਲੂਣ ਚੰਗਾ ਹੁੰਦਾ ਵਾ।
ਸਾਰੇ ਪੀਓ ਫਿਰ, ਸਾਰੇ ਪੀਓ।
ਹੈਂ, ਉਹ ਉਹਦਾ ਤੇ ਵਿਆਹ ਵਾ,
ਤੇ ਤੁਸੀਂ ਵੀ ਨਾਲ ਪੀਓ ਨਾ ਫਿਰ, ਚੰਗਾ ਹੁੰਦਾ ਵਾ।
ਉਹਨਾਂ ਦੇ ਪਹਿਲੇ ਵਿਆਹ ਵਾ। ਕਾਰਡ ਆ ਵੀ, ਕਾਰਡ ਦੇ ਦੇ ਵੀਰ ਨੂੰ। ਹਾਂ।
ਆ ਤਾਂ ਬਾਅਦ ਸ਼ਗਨ ਨਹੀਂ ਮਿਲਣਾ। ਆਵਾ ਵੀ ਪੂਰਾ ਗਲਾਸ ਪੀਓਗੇ ਤੇ ਨਹੀਂ ਫੇਰ ਤੂੰ ਰਹਿਣ ਦੇ। ਪੀਲਾ ਪੀਲਾ, ਚੁੱਪ ਤਾਂ ਕਰੋ। ਪੂਰਾ ਪੀਓਗੇ ਤੇ ਘੱਟ, ਨਹੀਂ ਪੀਓਗੇ ਤੇ ਵੱਧ।
ਪੂਰਾ ਪੀਲਾ ਕੋਈ ਨਹੀਂ ਦੇਣਾ।
ਐਵੇਂ ਫਿਰ ਨਹੀਂ ਦੇਣੇ? ਨਹੀਂ ਫਿਰ ਨਹੀਂ, ਐਵੇਂ ਫਿਰ ਨਹੀਂ ਦੇਣੇ। ਚੱਲ ਤੂੰ ਪੀ ਪੀ ਵੇਨੇ ਵਾਲਾ ਵੇਨੇ ਆ, ਵੇਨੇ ਦਿੰਨੇ। ਚੱਲ ਲਾਇਆ ਚੀਰ, ਚੱਲ ਪੀ ਯਾਰ, ਪੀ ਲਾ। ਅੱਧਾ ਨਹੀਂ, ਪੂਰਾ ਪੀ ਜਾ, ਠੰਡਾ ਤੇ ਹੋਣਾ। ਪੂਰਾ ਪੂਰਾ ਸ਼ਗਨ ਕੋਈ ਨਹੀਂ, ਵੇਨੇ ਆ ਪੂਰਾ।
ਉਹ ਨਹੀਂ ਪੀਤਾ ਜਾਣਾ ਯਾਰ।
ਬਸ ਚੱਲ ਦੇ, ਚੱਲ।
ਲੂਣ ਬੜਾ ਬੜਾ ਤੇ ਸ਼ਗਨ ਲੈ ਲੋ ਉਦਾਂ ਹੀ ਮੇਰੇ ਕੋਲ।
ਹੁਣ ਇਹ ਗੱਲ ਨਹੀਂ, ਅੱਗੇ ਨਾਲੋਂ ਵੀ ਘਟ ਗਿਆ ਤੂੰ ਤਾਂ। ਨਹੀਂ ਤੁਸੀਂ ਨਹੀਂ, ਭਾਜੀ ਦੇਣਗੇ। ਲਓ। ਭਾਜੀ ਨੇ ਪੈਸੇ ਮੈਨੂੰ ਫੜਾਏ ਆ। ਭਾਜੀ ਨੇ ਮੈਨੂੰ ਫੜਾਏ ਆ। ਕੋਈ ਨਹੀਂ, ਸ਼ਗਨ ਝੋਲੀ ਭਾਜੀ ਨੇ ਫੜਾਏ ਆ। ਭਾਜੀ ਨੇ ਮੈਨੂੰ ਫੜਾਏ ਆ। ਧਿਆਨ ਨਾਲ। ਚਲੋ ਕੰਜੂਸ। ਇਹ ਨਹੀਂ ਆਂਟੀ, ਦਾ ਕੇ ਦੋ। ਅੱਗੇ ਵੀ ਨਹੀਂ, ਅੱਗੇ ਵੀ ਨਹੀਂ ਤੁਸੀਂ।
ਠੀਕ ਹੈ, ਕੋਈ ਨਹੀਂ, ਬਸ।
ਚੱਲ ਆ ਜਾ, ਜੁੱਤੀ ਦਾ ਵੀ ਵਾਧਾ।
ਗਰਮੀ ਬੜੀ, ਗਰਮੀ ਬੜੀ ਇਹਨਾਂ ਨੂੰ ਵਿਚਾਰਿਆਂ ਨੂੰ।
ਆ ਜਾ ਮਾਣੀ, ਆ ਜਾ ਪੰਜਾਬ, ਆਏ ਫੋਟੋ ਖਿਚਾਈਏ। ਆ ਜਾ, ਤੂੰ ਇੱਧਰ ਬਹਿ, ਆ ਜਾ।
ਬਾਬਾ ਜੁੱਤੀ ਦਵਾ ਦੋ ਹੁਣ।
ਹੈਂ?
ਜੁੱਤੀ ਦਵਾ ਦੋ।
ਆ ਵਿਚਾਰੀ ਦੀ ਆ ਸੰਗਤ ਦੀ ਬੇਨਤੀ ਹੈ ਕਿ ਇਹਦੀ ਵਿਚਾਰੀ ਦੀ ਜੁੱਤੀ ਦਵਾ ਦਿਓ। ਦਵਾ ਦਾਂਗੇ। ਚੱਪਲਾਂ ਆਈਆਂ ਵਾਲੀ ਸੌ ਰੁਪਏ ਦੀ ਹੁੰਦੀਆਂ ਚੱਪਲਾਂ।
ਮੈਂ ਤਾਂ ਏਦਾਂ ਏਦਾਂ ਚੱਲ ਜਾਂਦੇ।
ਤਰਸੀ ਕਿਉਂ? ਏਦਾਂ ਹੀ ਚੱਲ ਜਾ, ਵੇਖੀ ਜਾਊਗੀ। ਹਾਂ ਹੈ ਵਿਚਾਰਾ ਤਰਲੇ ਕੱਢੀ ਜਾਂਦਾ, ਵੀਰ ਜੁੱਤੀ ਦਵਾ ਦੇ। ਉਹਨੇ ਹੌਸਲਾ ਹੀ ਆਉਂਦੇ ਹੈ ਤੇ ਹੋਰ ਤੇ ਇਹ ਕਹਿੰਦਾ ਕਹਿੰਦਾ ਵੀ ਜੁੱਤੀ ਦਵਾ ਦੋਗੇ? ਉੱਠ ਪਾਂਗੇ।
ਮਾਂ ਤਾਂ ਭੈਣ ਨੂੰ ਮਰਾਂ।
ਉਹਨੇ ਉਦੋਂ ਹਰਕ ਜੀ ਮਾਰੀ, ਹੱਸ ਕੇ ਵਿਖਾ। ਉਹਨੂੰ ਵਿਚਾਰੇ ਨੂੰ ਨੁੱਕਰ ਜੀ ਚ ਕੀਤਾ, ਇੱਧਰ ਹੋ ਜਾ ਥੋੜਾ ਜਿਹਾ। ਉਹ ਵਿਚਾਰਾ ਗਾਂਹ ਜੋ।
ਸਹੀ ਗੱਲ ਆ, ਸਾਹਮਣੇ ਦੇਖਿਓ, ਸਹੀ ਗੱਲ ਆ।
ਮੈਂ ਕਿਹਾ ਪਾਣੀ ਨਹੀਂ ਦਿੱਤਾ ਉਹਨਾਂ ਨੂੰ, ਭਾਜੀ ਉਹਨਾਂ ਨੂੰ, ਸਾਰਿਆਂ ਨੂੰ ਪਿਆਓ।
ਸਾਰਿਆਂ ਨੂੰ ਉਡਾਓ।
ਹਾਂਜੀ, ਚੱਲੇ ਆ।
ਕਹਿੰਦੀ ਕਹਿੰਦੀ ਸਾਰਿਆਂ ਨੂੰ ਉਡਾਓ।
ਮੈਂ ਕਿਹਾ ਸਾਰਿਆਂ ਨੂੰ ਪਿਆਓ।
ਅੱਛਾ।
ਹਾਂਜੀ।
ਉਹ ਨਹੀਂ ਦਿੱਕਤ ਕੋਈ।
ਉਹਨੂੰ ਬੁਲਾ।
ਦੋਸਤ।
ਮਾਸੀ ਜੀ, ਬੁਰਕੀਆਂ ਦੇ ਦਿੱਤੀਆਂ ਨੇ।
ਨਵੀਂ।
ਬਾਬਾ ਜੀ, ਮੇਰਾ ਇਹਦੇ 'ਚ ਕੋਈ ਰੋਲ ਨਹੀਂ ਆ। ਠੀਕ, ਨੰਬਰ ਦੇ ਦਿੰਦਾ ਤੇ ਆਹ ਲੈ ਲਓ, ਕਾਰਡ ਲੈ ਲਓ, ਨਾਲੇ ਆਪਣੇ ਚੈਨਲ ਉੱਤੇ। ਹਾਂਜੀ ਹਾਂ ਹਾਂਜੀ, ਪੰਜਾਬ ਕਾਰਡ ਦੇ ਚਾ- ਪੰਜ ਸੱਤ ਕਾਰਡ ਦੇ ਮੈਨੂੰ ਦੇ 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 ਸਾਡੇ ਦੇ। ਆਹੋ, ਮੂੰਹ ਤੇ ਮਾਰੇ ਸੁੱਟ ਤੇ ਜੋਰ ਸੁੱਟੀ, ਹੌਲੀ ਸੁੱਟ, ਬਾੜਾ ਪਾ ਹੋਰ ਪਿਆ ਵਾ। ਸੱਤ ਵਾਰੀ ਕਰਨੇ ਆ। ਇੱਕ
ਹਾਏ ਬਾਬਾ ਜੋ ਕੱਟ ਹਾਏ ਸਾਵਲ ਦੀ ਆਈ ਵਸਦੀ ਰਹਿਣ ਤੇਰੀਆਂ ਕਿਆ ਬਾਤ ਆ ਮੈਂ ਤੇ ਮਾੜੀਆਂ ਵੇ ਉਹ ਬਾਬਲਾ
ਚੌਲਾਂ ਨਾਲ ਸੱਟਾਂ ਦੇਦਾ ਪਹਿਲਾਂ ਹੀ। ਹਾਂ, ਉਹਨਾਂ ਨੂੰ ਗਾਣਾ ਨਹੀਂ ਆਉਂਦਾ ਤੇ
ਹਾਏ ਵੇ ਕਰਨੀਆ, ਹਾਏ ਵੇ ਬਾਬਲਾ, ਉਹ ਵਸਦੀ ਰਹਿਣ ਤੇਰੀਆਂ ਆ ਮੈਂ ਤੇ ਉਹ ਮਾਰੀਆਂ ਵੇ, ਉਹ ਵਸਦਾ ਰਵੇ ਤੇਰਾ ਸ਼ਹਿਰ, ਉਹ ਵਸਦਾ ਰਵੇ ਤੇਰਾ ਸ਼ਹਿਰ ਉਹ ਬਾਬਲਾ। ਵੇ ਹੋ ਚੱਲਿਆ ਅੱਜ ਗਏ, ਮੈਂ ਹੋ ਚੱਲਿਆ ਅੱਜ ਗਏ।
ਉਧਰ ਧਿਆਨ ਦੇ।
ਹਰੀਏ ਰਸ ਭਰੀਏ ਖਜੂਰੇ, ਆਖੇ ਨੇ ਦਿੱਤਾ ਹਰੀ ਦੂਰੇ। ਹਰੀਏ ਹਰੀਏ ਰਸ ਭਰੀਏ ਐਡੀ ਦੂਰ ਬਾਬਲ ਮੇਰਾ ਆ ਕਹਿੰਦੇ ਆ ਦੇਸਾਂ ਦਾ ਰਾਜਾ, ਤੇ ਉਹਨੇ ਦਿੱਤਾ ਐਡੀ ਦੂਰ। ਬੱਚੀਆਂ ਵੇਲੇ ਵਿੱਚ ਸ਼ਹਿਨਾਈਆਂ ਸਖੀਆਂ ਢੋਲੀ ਪਾਵਣ ਆਈਆਂ। ਉਹ ਬੱਚੀਆਂ ਵੇਲੇ ਵਿੱਚ ਸ਼ਹਿਨਾਈਆਂ ਸਖੀਆਂ ਢੋਲੀ ਪਾਵਣ ਆਈਆਂ।
ਗੱਡੀ ਉਹਨਾਂ ਪਿੱਛੇ ਪਿੱਛੇ ਪਿੱਛੇ
ਧੀਆਂ ਜੰਮਦੀਆਂ ਹੋਣ ਪਰਾਈਆਂ ਵੇ ਨਾ ਰੋ ਬਾਬਲਾ, ਮੈਂ ਨਾ ਰੋ ਬਾਬਲਾ, ਬਾਬਲਾ, ਮੇਰੇ ਨਾ ਰੋ ਬਾਬਲਾ।
ਆ ਫੜ ਲਾ। ਵਾਹਿਗੁਰੂ।
ਇਹ ਧੀਆਂ ਕਰ ਮੁਟਿਆਰਾਂ ਆਪੇ ਹੱਥੀਂ ਦੇਣਾ ਦਾ, ਧੀਆਂ ਕਰ ਮੁਟਿਆਰਾਂ ਆਪੇ ਹੱਥੀਂ ਦੇਣਾ ਦਾ। ਇਹਨਾਂ ਧੀਆਂ ਪਰਦੇਸਣਾਂ ਦਾ ਚੱਲਦਾ ਨੀ ਜ਼ੋਰ, ਇਹਨਾਂ ਧੀਆਂ ਪਰਦੇਸਣਾਂ ਦਾ ਚੱਲਦਾ ਨੀ ਜ਼ੋਰ। ਉਹ ਆਏ ਗੁੰਮ ਕਾਤੋਂ ਖੜੀ, ਮੂੰਹੋਂ ਕੁਝ ਵੀ ਨਾ ਬੋਲੇ ਪਿੱਛੋਂ। ਹਾਏ ਵੇਖ ਵੇਖ ਰੋਵੀਂ ਮੇਰੇ ਗੁੱਡੀਆਂ ਪਟੋਲੇ ਨੀ ਮਾਂ। ਹਾਏ ਵੇਖ ਵੇਖ ਰੋਵੀਂ ਮੇਰੇ ਗੁੱਡੀਆਂ ਪਟੋਲੇ।
ਅੱਗੇ ਜਾਵਾਂ, ਅੱਗੇ ਜਾਵਾਂ।
ਹੈਂ? ਹਾਂ, ਅੱਗੇ ਜਾ, ਆਓ ਫਰੰਟ ਤੇ ਜਾ।
ਅੰਮੀ ਬਾਬਲ
ਕੈਮਰਾ ਕੈਮਰੇ ਸਾਹਮਣੇ
ਜੁਗ ਵਸੇ ਅੰਮੀ ਬਾਬਲ ਦਾ ਰੜਾ, ਕਿਤੇ ਵੀ ਰੇ ਸਰਦੂਲ ਦਾ ਸਬਬ ਨਾਲ ਗੇੜਾ, ਕਿਤੇ ਵੀ ਰੇ ਸਰਦੂਲ ਦਾ ਸਬਬ ਨਾਲ ਗੇੜਾ, ਕਿਤੇ ਵੀ ਰੇ ਸਰਦੂਲ ਦਾ ਸਬਬ ਨਾਲ ਗੇੜਾ। ਮਾਏ ਗੁੰਮ ਕਾਤੋਂ ਖੜੀ, ਮੂੰਹੋਂ ਕੁਝ ਵੀ ਨਾ ਬੋਲੇ ਪਿੱਛੋਂ।
ਆਵੇ। ਕਿਆ ਜੱਗੀ ਖੁਦ ਮੇਰਾ ਨਾਮ ਹੀ ਜੱਗੀ ਹੈ, ਮੈਂ ਦੱਸਿਆ ਕੱਲ ਹੀ।
ਵੇਖ ਵੇਖ ਰੋਵੀਂ ਮੇਰੇ ਗੁੱਡੀਆਂ ਪਟੋਲੇ,
ਮੈਂ ਬੇਇੱਜ਼ਤੀ ਕਰਨ ਦੀ ਆ ਮੇਰੀ, ਕੋਈ ਨਹੀਂ ਖਵਾਇਆ।
ਗੁੱਡੀਆਂ ਪਟੋਲੇ।
ਕੀ ਖਵਾਇਆ ਨਹੀਂ ਤੈਨੂੰ?
ਬਾਬਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ, ਬਾਬਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ।
ਭੈਣ ਭਲਾ ਰੱਬ ਤੈਨੂੰ ਖੁਸ਼ ਰੱਖੇ ਮੇਰੀ ਭੈਣ, ਠੀਕ ਹੈ? ਤੂੰ ਰੋਣਾ ਨਹੀਂ, ਮੈਂ ਤੇਰਾ ਭਰਾ ਹਾਂ।
ਬਾਬਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ।
ਕੋਈ ਵੀ ਗੱਲਬਾਤ ਹੋਈ ਮੈਨੂੰ ਫੋਨ ਲਾਈ ਚੰਗਾ। ਹੂੰ, ਮੈਂ ਤੇਰਾ ਭਰਾ, ਤੇਰੇ ਕੋਲ ਆਇਆ ਕਰੂੰਗਾ ਜ਼ਰੂਰ। ਧੰਨ ਗੁਰੂ ਰਾਮਦਾਸ,
ਲਿਖੀਆਂ ਨਸੀਬਾਂ ਦੀਆਂ ਹੋਲੀ ਵਿੱਚ ਪੈ ਗਈਆਂ ਬਾਬਲ ਮੇਰੀਆਂ।
ਧੰਨ ਗੁਰੂ ਰਾਮਦਾਸ। ਓਕੇ, ਮੇਰਾ ਵੀਰ ਹੈ ਨਾ, ਬੱਚਿਆਂ ਦਾ ਹੈਂਡੀਕੈਪਡ ਮਾਂ ਪਿਓ ਆ ਮੇਰਾ ਵੀਰ ਹਨਾ, ਇਹ ਚੀਜ਼ ਦਾ ਧਿਆਨ ਰੱਖਿਆ ਹਨਾ।
ਮੇਰੀਆਂ ਗੁੱਡੀਆਂ
ਹਾਂ, ਕਿਉਂਕਿ ਆਪਾਂ ਆਪਣੀਆਂ ਵੀ ਭੈਣਾਂ ਅਗਲੇ ਘਰਾਂ 'ਚ ਜਾਂਦੀਆਂ।
ਬਾਬਲ ਮੇਰੀਆਂ ਗੁੱਡੀਆਂ ਤੇਰੇ
ਵਾਹਿਗੁਰੂ। ਹਾਂ ਹਾਂ, ਵੇਲਾ ਭੈਣ ਜੀ,
ਉਹ ਬਾਬਲ
ਰੱਬ ਖੁਸ਼ ਰੱਖੇ ਭੈਣੇ ਤੈਨੂੰ, ਖੁਸ਼ ਰੱਖੇ ਤੈਨੂੰ, ਠੀਕ ਆ?
ਓਏ ਅੱਜ
ਹੁਣ ਇੱਕ ਵਾਰੀ ਹੱਸ ਕੇ ਵਿਖਾ, ਇਹ ਹੱਸ ਕੇ ਵਿਖਾ,
ਹੁਣ ਨਾ ਦਿੱਤਾ ਪਰਾਈ।
ਹੱਸ ਕੇ ਵਿਖਾ ਇੱਕ ਵਾਰੀ, ਹਾਂ, ਹੱਸ ਕੇ ਵਿਖਾ। ਹੱਸ ਵੀ, ਹੱਸ ਵੀ ਰੋਂਦੀ ਰੋਂਦੀ। ਹਾਂ, ਕੋਈ ਗੱਲ ਨੀ। ਹਾਂ ਹਾਂ, ਵੀਰ ਨੂੰ ਮਿਲ, ਇਹਨੂੰ ਵੀਰ ਨੂੰ ਮਿਲ, ਇਹ ਵੀ ਸਪੈਸ਼ਲ ਮਿਲ ਆਇਆ ਤੈਨੂੰ। ਵਾਹਿਗੁਰੂ ਖੁਸ਼ ਰੱਖੇ ਮੇਰੀ ਭੈਣ ਨੂੰ, ਗੁਰੂ ਰਾਮਦਾਸ। ਹਾਂ, ਉਹ ਤੇ ਤਾਂ ਵੇਖਣੀ ਨਹੀਂ ਡਈ, ਉਹਨੂੰ ਭਾਵੇਂ ਡੰਡ, ਉਹਨੂੰ ਭਾਵੇਂ ਮੱਥ ਨੂੰ ਜੱਫਾ ਪਾ ਦੋ, ਤਾਂ ਤੇ ਵੇਖਣੀ ਡਈ। ਮਿਲ ਲੈ ਮੈਨੂੰ। ਬੈਠੋ ਬੈਠੋ। ਚਾਬੀਆਂ ਫੜਾ ਜਾ ਹੁਣ ਇੱਥੇ, ਹੁਣ ਉਧਰੋਂ ਜਾ ਕੇ ਲਈ। ਇੱਕ ਇੱਕ ਮਿੰਟ, ਚੱਲ ਹੁਣ ਫੜਾ। ਕੋਈ ਗੱਲ ਨਹੀਂ, ਕੋਈ ਗੱਲ ਨੀ,
ਤੇਰਾ ਮੇਰਾ
ਕੋਈ ਗੱਲ ਨਹੀਂ।
ਤੇਰਾ ਮੇਰਾ ਟੁੱਟ ਗਿਆ, ਆ ਤੇਰਾ ਤੇਰਾ ਏ, ਆ ਤੇਰਾ ਤੇਰਾ
ਆ ਬਸ ਆਪਾਂ ਹੁਣ ਨਾਲ ਦੀ ਨਾਲ ਹੀ। ਪੁੱਤ ਰੋਟੀ ਖਾ ਲਈ ਆ? ਰੋਟੀ ਖਾਣੀ ਹੈ? ਕਿੰਨੇ ਚਾਹ ਪਿਆ ਦੀ ਆ ਬਾਈ, ਚਾਹ ਪਿਆ ਦੀ। ਕੈਮਰਾ ਬਹਿ ਬਹਿ ਪੁੱਤ ਨਾਲ।
ਕਿਤੇ ਵੀਰੇ ਸਰਦੂਲ ਦਾ ਸਬਬ ਨਾਲ ਗੇੜਾ, ਕਿਤੇ ਵੀਰੇ ਸਰਦੂਲ ਦਾ ਸਬਬ ਨਾਲ ਗੇੜਾ,
ਤੂੰ ਐਵੇਂ ਤੇ ਬੜੀ ਛੇਤੀ ਪੈਣ ਲੱਗੀ।
ਸਰਦੂਲ ਦਾ ਸਬਬ ਨਾਲ ਗੇੜਾ। ਮਾਏ ਗੁਰੂ ਤੋਂ ਖੜੀ ਮੋਹ ਕੁਝ ਵੀ ਨਾ ਬੋਲੇ, ਪਿੱਛੋਂ ਮੈਂ ਵੇਖ ਵੇਖ ਰੋਵੀਂ ਮੇਰੇ ਗੁੱਡੀਆਂ ਪਟੋਲੇ, ਵੇਖ ਵੇਖ ਰੋਵੀਂ ਮੇਰੇ ਗੁੱਡੀਆਂ ਪਟੋਲੇ। ਉਹ ਬਾਬਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ, ਬਾਬਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ, ਉਹ ਬਾਬਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ।
ਬਾਏ, ਟਾਟਾ, ਗੁੱਡ ਨਾਈਟ।
ਹੋਲੀ ਨਸੀਬਾਂ ਦੀਆਂ ਹੋਲੀ ਵਿੱਚ ਪੈ ਗਈਆਂ ਬਾਬਲ ਮੇਰੀਆਂ।